Punjab ਤੋਂ ਨੌਜਵਾਨ ਲਗਾਤਾਰ ਵਿਦੇਸ਼ਾਂ ਦੇ ਵੱਲ ਰੁਖ ਕਰ ਰਹੇ ਨੇ। ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਉਹਨਾਂ ਦੇ ਵੱਲੋਂ ਇਹ ਜੋ ਹੈ ਕਦਮ ਚੁੱਕੇ ਜਾਂਦੇ ਨੇ, ਪਰ ਮੰਦਭਾਗਾ ਉਦੋਂ ਸਾਬਿਤ ਹੁੰਦਾ ਜਦੋਂ ਉਹਨਾਂ ਦੀ ਮੌਤ ਦੀ ਖਬਰ ਉਧਰੋਂ ਆਉਂਦੀ ਹੈ। ਤਾਜ਼ਾ ਮਾਮਲੇ ਦੇ ਅਨੁਸਾਰ America ਤੋਂ ਹੀ ਅਜਿਹੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸੜਕ ਹਾਦਸੇ ਦੇ ਵਿੱਚ Machhiwara ਦੇ ਨੌਜਵਾਨ ਵੰਸ਼ਦੀਪ ਸਿੰਘ, ਜਿਸ ਦੀ ਕਿ ਉਮਰ ਉੱਨੀ ਸਾਲ ਸੀ, ਦੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਸਥਾਨਕ ਜੇਐਸ ਨਗਰ ਦੇ ਵਾਸੀ ਸਤਨਾਮ ਸਿੰਘ, ਜੋ ਕਿ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਇਕਲੌਤਾ ਪੁੱਤ ਵੰਸ਼ਦੀਪ ਸਿੰਘ ਆਪਣੇ ਚੰਗੇ ਭਵਿੱਖ ਦੇ ਲਈ ਦੋ ਸਾਲ ਪਹਿਲਾਂ America ਵਿਖੇ ਗਿਆ ਸੀ ਤੇ ਜਿੱਥੇ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਅੱਜ ਤੜਕੇ ਜਦੋਂ ਮਾਪਿਆਂ ਨੂੰ ਉਸ ਦੀ ਮੌਤ ਦੀ ਖਬਰ ਮਿਲੀ ਤਾਂ ਦੁੱਖਾਂ ਦਾ ਪਹਾੜ ਮਾਪਿਆਂ ਦੇ ਉੱਤੇ ਡਿੱਗ ਗਿਆ ਤੇ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਉਥੇ ਸ਼ਹਿਰ ਵਾਸੀਆਂ ਦੇ ਵੱਲੋਂ ਮ੍ਰਿਤਕ ਦੇ ਪਿਤਾ ਸਤਨਾਮ ਸਿੰਘ ਦੇ ਨਾਲ ਜਿੱਥੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ, ਉੱਥੇ ਹੀ ਨੌਜਵਾਨ ਦੀ ਮ੍ਰਿਤਕ ਦੇਹ ਲਿਆਉਣ ਦੇ ਲਈ ਰਿਸ਼ਤੇਦਾਰਾਂ ਦੇ ਵੱਲੋਂ ਯਤਨ ਸ਼ੁਰੂ ਕਰ ਦਿੱਤੇ ਗਏ ਨੇ।
ਮੇਰਾ ਨਾਮ ਚੇਤ ਸਿੰਘ ਆ ਜੀ, ਚੱਕਲੋਟ ਪਿੰਡ ਆ ਮੇਰਾ। ਮੇਰੇ ਮੇਰਾ ਇਸ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਅੱਜ ਤੋਂ ਨਹੀਂ, ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਮੇਂ ਤੋਂ। ਇਹ ਵੰਸ਼ਦੀਪ ਸੀਗਾ ਜਿਹਦਾ ਨਾਮ ਵੰਸ਼ਦੀਪ, ਉੱਨੀ ਸਾਲ ਇਹਦੀ ਏਜ ਸੀਗੀ ਅਤੇ ਹੁਣ ਦੋ ਸਾਲ ਪਹਿਲਾਂ ਇਹਨੂੰ ਭੇਜਿਆ ਸੀ ਬਾਹਰ। ਅਤੇ ਦੇਖੋ, ਬੜਾ ਔਖਾ ਲੱਗਦਾ ਸੀ ਵੀਜ਼ਾ ਪਹਿਲਾਂ ਤਾਂ ਯੂ ਐਸ ਏ ਦਾ, ਪਰ ਇਹਦਾ ਵੀਜ਼ਾ ਟੂਰਿਸਟ ਵੀਜ਼ਾ ਇਹਦਾ ਬੜੀ ਛੇਤੀ ਲੱਗ ਗਿਆ ਸੀ। ਪਰ ਜਿਵੇਂ ਕਹਿ ਲਓ ਵੀ ਹੋਣੀ ਨੇ ਲੈ ਕੇ ਜਾਣਾ ਸੀ ਅਤੇ ਉੱਥੇ ਜਾ ਕੇ ਬਹੁਤ ਮਿਹਨਤੀ, ਬਹੁਤ ਸੂਝਵਾਨ ਬੱਚਾ ਸੀ ਅਤੇ ਉੱਥੇ ਜਾ ਕੇ ਜੀ ਬਸ ਇਹੀ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ।
ਆਖਰੀ ਵਾਰੀ ਗੱਲ ਹੋਈ ਹੋਣੀ ਹੈ, ਕੀ ਸ਼ਬਦ ਸੀਗੇ ਉਹ ਜਿਹੜੇ ਗੱਲ ਹੋਈ ਆ?
ਗੱਲ ਹੋਈ ਸੀ ਤਕਰੀਬਨ।
ਇਹਦਾ ਡੈਡੀ ਸਤਨਾਮ ਸਿੰਘ, ਇਹ ਤਾਂ ਗੱਲ ਮਤਲਬ ਮੈਨੂੰ ਲੱਗਦਾ ਵੀ ਡੇਲੀ ਸੱਤ ਅੱਠ ਵਾਰ ਗੱਲ ਕਰਦਾ ਸੀ ਹਮੇਸ਼ਾ। ਜਿਵੇਂ ਇਹ ਕਹਿ ਲਓ ਵੀ ਆਪਣੇ ਬੱਚੇ ਦੇ ਨਾਲ ਹੀ ਰਹਿੰਦਾ ਸੀ। ਜੋ ਵੀ ਇਹਨਾਂ ਨੇ ਗੱਲ ਕਰਨੀ, ਇਹਨਾਂ ਦਾ ਕੋਈ ਜਿਵੇਂ ਇੱਕ ਬਾਪ ਬੇਟੇ ਦੀ ਗੱਲ ਹੁੰਦੀ ਉਹ ਨਹੀਂ ਸੀ, ਇਹਨਾਂ ਦੀ ਇੱਕ ਜਿਵੇਂ ਦੋਸਤਾਂ ਵਾਲੀ ਗੱਲ ਸੀ। ਮੈਂ ਤਾਂ ਇਹ ਚੀਜ਼ ਦੇਖਦਾ ਰਿਹਾ। ਬਾਕੀ ਬਹੁਤ ਲੋੜਾ ਹੋਇਆ ਜੀ ਪਰਿਵਾਰ ਨਾਲ। ਬਹੁਤ।
ਕਿੰਨੇ ਭੈਣ ਭਾਈ ਸੀ ਇਹ?
ਇੱਕ ਸਿਸਟਰ ਆ ਜੀ ਉਹਦੀ, ਦੋ ਹੀ ਸੀਗੇ। ਕੁੜੀ ਜਿਹੜੀ ਸਿਸਟਰ ਆ ਉਹ ਕੈਨੇਡਾ, ਉਹ ਵੀ ਆ ਰਹੀ ਆ ਅੱਜ, ਉਹ ਉੱਥੋਂ ਸਾਢੇ ਤਿੰਨ ਵਜੇ ਤੋਂ।
ਉਹ ਵੱਡੇ ਸੀ, ਇਹ ਛੋਟਾ ਹੈ।
ਉਹ ਵੱਡਾ।
ਜੇ ਮ੍ਰਿਤਕ ਦੇਹ ਦੀ ਗੱਲ ਕਰੀਏ, ਕਦੋਂ ਤੱਕ ਪਹੁੰਚ ਜੂਗੀ ਇੱਥੇ ਜਿਹੜੀ ਹੈਗੀ?
ਦੇਖੋ ਜੀ, ਉੱਧਰ ਚੱਲ ਰਿਹਾ, ਉੱਧਰ ਜੋ ਵੀ ਪ੍ਰੋਸੈਸ ਹੈਗਾ, ਇੱਧਰੋਂ ਪ੍ਰੋਸੀਡ ਹੋ ਗਿਆ ਇੱਧਰ ਆਪਣੇ ਵੱਲੋਂ, ਉੱਧਰ ਉਹ ਕਰ ਰਹੇ ਨੇ ਸਾਰੇ ਜੋ ਵੀ ਰਿਸ਼ਤੇਦਾਰ ਵਿੱਚ ਹੈਗੇ ਨੇ ਇਹਨਾਂ ਦੇ ਨਾਲ।
ਮੈਂ ਸਤਨਾਮ ਸਿੰਘ। ਸਾਡਾ ਬੱਚਾ ਵੰਸ਼ਦੀਪ ਜੋ America ਦੇ ਵਿੱਚ ਗਿਆ ਸੀਗਾ, ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਸਾਡੀ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ।
ਕਿੰਨੀ ਦੇਰ ਹੋ ਗਈ ਸੀ ਬੱਚੇ ਨੂੰ ਗਏ ਨੂੰ?
ਬੱਚੇ ਦੀ ਉਮਰ ਉੱਨੀ ਸਾਲ।
ਕਿੰਨੀ ਦੇਰ ਹੋ ਗਈ ਉਹਨੂੰ ਗਏ ਨੂੰ?
ਦੋ ਦੋ ਕੁ ਸਾਲ ਦੇ ਕਰੀਬ।
ਤਾਂ ਕਿ ਇਕੱਲਾ ਹੀ ਬੱਚਾ ਸੀ?
ਇਕੱਲਾ ਹੀ ਬੱਚਾ ਸੀ।
ਤੇ ਹੋਰ ਭਾਈ ਭੈਣ ਨੇ?
ਇੱਕ ਸਿਸਟਰ ਹੈ।
ਉਹ ਕਿੱਥੇ ਨੇ?
ਕੈਨੇਡਾ ਦੇ ਵਿੱਚ ਹੈ।
ਉਹਨਾਂ ਨੂੰ ਸੂਚਿਤ ਕਰਤਾ?
ਉਹ ਅੱਜ ਅੱਜ ਆ ਰਹੇ ਨੇ ਸ਼ਾਮ ਨੂੰ। ਹਾਂਜੀ, ਸ਼ਾਮ ਨੂੰ ਪਹੁੰਚ ਜਾਣਗੇ।
ਬੜੇ ਚਾਅ ਦੇ ਬੱਚੇ ਨੂੰ ਭੇਜੇ ਆ ਪੱਥਰ ਦੇ ਨੇ ਬਣਾ ਕੇ ਦੇ ਕਿੰਨੀ ਦੇਖਦੇ ਹੋ ਵੀ ਕੀ ਹੋਇਆ ਉੱਧਰ, ਕੀ ਹੋਇਆ ਭਾਣਾ?
ਇੱਕ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ ਤੇ ਜਾ ਰਿਹਾ ਹਾਂ, ਡੈਡੀ ਆਪਣੇ ਨਾਲ ਉਹਨੇ ਗੱਲ ਕਰੀ, ਤਾਂ ਡੈਡੀ ਕਹਿੰਦਾ ਚਲੋ ਠੀਕ ਹੈ। ਉਸ ਤੋਂ ਬਾਅਦ ਸਾਨੂੰ ਚਾਰ ਘੰਟੇ ਬਾਅਦ ਪਤਾ ਲੱਗਿਆ ਕਿ ਇਹਦੀ ਡੈਥ ਹੋ ਗਈ। ਪੁਲਿਸ ਆਈ, ਉਹ ਵੀ ਚੱਕ ਕੇ ਲੈ ਗਈ ਹਸਪੀਟਲ। ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਤੇ ਜੈਂਟਸ ਸੀਗੇ। ਇਸ ਤਰੀਕੇ ਨਾਲ ਸਾਡਾ ਬੱਚਾ ਸਾਡੇ ਹੱਥੋਂ ਚਲਾ ਗਿਆ।
ਉਹ ਬੋਡੀ ਇੰਡੀਆ ਵਾਪਸ Punjab ਦੇ ਵਿੱਚ।
ਹਾਂਜੀ, ਅਸੀਂ Punjab ਤੋਂ ਚਾਹੁੰਦੇ ਹਾਂ ਤਾਂ ਗੌਰਮੈਂਟ ਅੱਗੇ ਇਹੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।